ਬੜਾ ਵੱਡਾ ਗੁਣ ਜੇ ਲੈਣਾ, ਕੁਝ ਹੋ ਜੇ ਤੇ ਕਮੀ ਆਪਣੇ ਚੋਂ ਲੱਭਣੀ, ਇਹ ਗੁਣ ਹੈ ਧਰੂ ਦੀ ਮਾਂ ਦਾ। ਕੋਈ ਹੋਰ ਮਾਂ ਹੁੰਦੀ ਦੂਜੇ ਬੰਨੇ ਤੋਰ ਦਿੰਦੀ। ਇਹੀ ਤੇ ਸਾਡਾ ਮਾਲਕ ਕਹਿ ਰਿਹਾ ਕਿ ਇਹ ਸੜਕਾਂ ਲੈ ਪੁੱਤਰ, ਕਮੀ ਆਪਣੇ 'ਚ ਜਿਹੜਾ ਧੱਕਾ ਵੱਜਿਆ ਤੂੰ ਉਹਨਾਂ 'ਚ ਨਾ ਕਮੀ ਲੱਭ ਬੇਟਾ। ਮਾਂ ਫਿਰ ਸਾਡੇ 'ਚ ਕੀ ਕਮੀ? ਪੁੱਤਰ ਪੁੰਨ ਸੀ, ਮੈਂ ਰਾਣੀ ਬਣ ਗਈ, ਅੱਗੋਂ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਭਲੇ ਕੰਮ ਨਹੀਂ ਕੀਤੇ, ਪੁੰਨ ਮੁੱਕ ਗਏ ਤੇ ਰਾਣੀ ਹੁੰਦਿਆਂ ਵੀ ਮੈਂ ਗੋਲੀ ਆਂ ਤੇ ਤੈਨੂੰ ਧੱਕੇ ਪੈ ਰਹੇ। ਕਮੀ ਸਾਡੇ 'ਚ ਬੇਟਾ। ਇਹ ਇੱਕ ਗੁਣ ਹੈ ਬੜਾ ਵੱਡਾ। ਸਾਡੇ ਕੋਈ ਰਿਸ਼ਤੇਦਾਰਾਂ 'ਚ, ਸਾਡੇ ਆਂਢ ਗੁਆਂਢ 'ਚ ਕਿਤੇ ਕੋਈ ਹੋ ਜੇ ਗੱਲ, ਉਹਦੇ 'ਚੋਂ ਪਹਿਲੇ ਆਪਣੇ 'ਚ ਕਮੀ ਲੱਭਣੀ, ਇਹ ਇੱਕ ਬੜੀ ਵੱਡੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਹੈ ਕਿ ਤੂੰ ਕੋਸ਼ਿਸ਼ ਕਰ। ਗੁਰੂ ਗ੍ਰੰਥ ਸਾਹਿਬ ਕਹਿੰਦੇ ਤੂੰ ਕੋਸ਼ਿਸ਼ ਕਰ ਇੱਥੇ ਜੀ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ
ਚੰਗੇ ਬੁਰਾ ਨਹੀਂ ਕੋਏ।
ਬੋਲੋ ਭੈਣੋ, ਵਾਹ ਵਾਹ। ਹਾਂ ਜੀ, ਹਮ ਨਹੀਂ ਚੰਗੇ
ਬੁਰਾ ਨਹੀਂ ਕੋਏ।
ਕਬੀਰ ਹਮ ਸਭ ਤੇ ਬੁਰੇ। ਸਾਡੇ ਪਿਓ ਦੀ ਇਹ ਸੜਕ ਹੈ। ਤੁਸੀਂ ਕਦੀ ਇਹ ਗੁਣ ਨੂੰ ਥੋੜਾ ਬਹੁਤਾ ਹੀ ਲੈ ਜਾਓ ਘਰ, ਜਿੰਨੇ ਮਸਲੇ ਬਣਦੇ ਆ ਨਾ, ਮੇਰੇ ਖਿਆਲ 'ਚ ਜਦੋਂ ਇੰਜ ਬੰਦਾ ਸੋਚਦਾ ਤੇ ਸੱਤਰ ਪਰਸੈਂਟ ਮਨ ਨੂੰ ਸ਼ਾਂਤੀ ਉਦੋਂ ਹੀ ਹੋ ਜਾਂਦੀ ਵੀ ਆਪਾਂ ਆਪਣੇ 'ਚ ਲੱਭੀਏ, ਦੂਜੇ 'ਚ ਨਾ ਲੱਭੀਏ। ਕਬੀਰ ਜੀ ਇੰਨੇ ਲੋਕ ਤੁਹਾਡੀ ਪੂਜਾ ਕਰਦੇ, ਸਤਿਕਾਰ ਕਰਦੇ ਐ। ਕਬੀਰ ਪੰਥ ਕਿੰਨਾ ਵੱਡਾ ਹੈ। ਕਬੀਰ ਜੀ ਸਾਰੇ ਹੀ ਕਹਿੰਦੇ ਆ, ਕਿਤਨੇ ਦੁਨੀਆ ਕਹਿੰਦੀ ਕਬੀਰ ਜੀ ਸਾਡੇ ਮਿੱਤਰ ਹੈ। ਤੁਸੀਂ ਸਾਰਿਆਂ ਨੂੰ ਗਿਣਦੇ ਹੋ ਕਬੀਰ ਸਾਹਿਬ, ਤੁਸੀਂ ਸਾਰਿਆਂ ਨੂੰ ਮਿੱਤਰ ਗਿਣਦੇ ਹੋ ਜਿਹੜੇ ਤੁਹਾਨੂੰ ਗਿਣਦੇ? ਕਬੀਰ ਕਹਿੰਦੇ ਮੈਂ ਪਤਾ ਕਿਹਨੂੰ ਆਪਣਾ ਅਸਲੀ ਮਿੱਤਰ ਗਿਣਦਾ, ਜਿਹਦੇ 'ਚ ਇਹ ਗੁਣ ਹੋਵੇ। ਕਬੀਰ ਹਮ ਸਭ ਤੇ ਬੁਰੇ।
ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਹਮ ਨਹੀਂ ਚੰਗੇ ਉਹ ਬੁਰਾ ਨਹੀਂ ਕੋਏ। ਫਰੀਦ ਜੀ ਨੂੰ ਪੁੱਛਿਆ ਕਿ ਜਿਹੜਾ ਇਹ ਸੜਕ ਤੇ ਚੱਲੇ ਵੀ ਮੈਂ ਚੰਗਾ ਨਹੀਂ ਤੇ ਬੁਰਾ ਕੋਈ ਨਹੀਂ, ਮੈਂ ਮਾੜਾ ਚੰਗਾ ਬਾਕੀ, ਜਿਹੜਾ ਇਹ ਸੜਕ ਤੇ ਚੱਲੇ ਕਿ ਆਪਣੇ 'ਚ ਕਮੀ ਲੱਭਣੀ, ਕੋਈ ਗੱਲ ਮਸਲਾ ਬਣ ਜੇ। ਫਰੀਦ ਜੀ ਫਿਰ ਉਹਨੂੰ ਕੀ ਮਿਲਦਾ ਹੈ? ਫਰੀਦ ਜੀ ਕਹਿੰਦੇ ਉਹਨੂੰ ਦੋ ਚੀਜ਼ਾਂ ਮਿਲਦੀਆਂ। ਉਹ ਕਿਹੜੀਆਂ? ਫਰੀਦ ਜੀ ਕਹਿੰਦੇ ਇੱਕ ਤੇ ਜਿੰਨੀ ਕਮਾਈ ਕਰਦਾ ਨਾ ਵਾਹਿਗੁਰੂ ਸ਼ਬਦ ਆਪਣੇ ਪਰਮੇਸ਼ਰ ਦੇ ਨਾਮ ਦੀ, ਉਹਦੀ ਕਮਾਈ ਡੁੱਲਦੀ ਨਹੀਂ। ਦੂਸਰਾ ਉਹਦਾ ਤਨ ਮਨ ਜਿਹੜਾ ਹੈ ਉਹ ਕਦੀ ਰੋਗੀ ਨਹੀਂ ਹੁੰਦਾ। ਫਰੀਦ ਜੀ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ। ਦੋ ਗੁਣ ਦੱਸਣਗੇ ਅਗਲੀ ਪੰਕਤੀ 'ਚ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਉਹਨੂੰ ਦੋ ਚੀਜ਼ਾਂ ਆ ਜਾਣਗੀਆਂ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ, ਪੱਲੇ ਪੱਲੇ ਸਭ ਕੁਝ। ਜੋ ਉਹ ਸਿਮਰਨ ਕਰੇਗਾ, ਬਾਣੀ ਪੜ੍ਹੇਗਾ ਨਾ, ਉਹ ਡੁੱਲੇਗੀ ਨਹੀਂ, ਉਹਦੇ ਭਾਂਡੇ 'ਚ ਪਏਗੀ, ਬਾਹਰ ਨਹੀਂ ਡੁੱਲੇਗੀ। ਕੋਈ ਫੀਲ ਨਾ ਕਰੇ। ਬਹੁਤ ਦੁਨੀਆ ਕਮਾਈ ਕਰਦੀ ਵੀ ਏ, ਪਰ ਆਪਣੇ ਵਿੱਚ ਕਮੀ ਨਾ ਵੇਖਣ ਕਰਕੇ ਕਈ ਵਾਰੀ ਦੂਜੇ 'ਚ ਕਮੀਆਂ ਲੱਭਣ ਕਰਕੇ ਆਪਣੀ ਕਮਾਈ ਡੋਲ ਲੈਂਦੇ। ਵੀ ਫਰੀਦ ਸਾਹਿਬ ਕਹਿੰਦੇ ਫਿਰ ਉਹਦੀ ਕਮਾਈ ਨਹੀਂ ਡੁੱਲੇਗੀ। ਦੇਹੀ ਰੋਗ ਨਾ ਲੱਗੀ, ਉਹ ਪੱਲੇ
ਸਭ ਕਿਛ ਪਾਏ।
ਹਾਂਜੀ, ਹਮ ਨਹੀਂ
ਚੰਗੇ ਬੁਰਾ ਨਹੀਂ ਕੋਏ।
ਹਮ ਨਹੀਂ। ਇਹ ਕੁਦਰਤੀ ਮਾਤਾ ਦੀ ਕਥਾ ਆਈ ਏ, ਸਾਰੀਆਂ ਭੈਣਾਂ ਵੀਰ ਗੁਣ ਲੈਣਾ। ਮਾਤਾ ਕਹਿੰਦੀ ਆਪਣੇ ਪਿਓ ਤੇ ਕੇਸ ਕਰਦੇ ਕਰ ਸਕਦਾ ਸੀ, ਕਈ ਕੁਝ ਕਰ ਸਕਦਾ ਸੀ, ਇਹ ਕਮੀ ਆਪਣੇ 'ਚ। ਵੇਖੋ ਇਹ ਗੁਰਮੁਖ ਧੱਕਾ ਪਿਆ ਬੇਟਾ, ਕਮੀ ਆਪਣੇ 'ਚ।